ਮਹਾਰਾਜ ਕਹਿੰਦੇ, ਜਿਹੜਾ ਵੀ ਮਨੁੱਖ ਆਇਆ ਨਾ ਭਾਈ, ਜਿਹੜਾ ਵੀ ਇਹ ਸੰਸਾਰ ਤੇ ਆਇਆ ਹੈ, ਹਰ ਇੱਕ ਦੀ ਇਹ ਡਿਊਟੀ ਹੈ ਕਿ ਸੱਚ ਹੱਕ ਦੇ ਨਾਲ ਜ਼ਿੰਦਗੀ ਨਿਭਾਵੇ। ਜੇ ਸੋਹਣਾ ਬਣਨਾ ਹੈ ਨਾ ਬੰਦੇ ਨੇ, ਮਹਿੰਗੇ ਕੱਪੜੇ ਖਰੀਦਣ ਦੀ ਲੋੜ ਨਹੀਂ ਹੈ, ਮਹਿੰਗੇ ਟੈਗਾਂ ਵਾਲੀਆਂ ਚੀਜ਼ਾਂ ਖਰੀਦਣ ਦੀ ਲੋੜ ਨਹੀਂ ਹੈ, ਬੇਸ਼ਕੀਮਤੀ ਬਸਤਰ ਪਾਉਣ ਦੀ ਲੋੜ ਨਹੀਂ ਹੈ, ਮਹਿਲਾਂ ਦੇ ਵਿੱਚ, ਬੰਗਲਿਆਂ ਦੇ ਵਿੱਚ ਰਹਿਣ ਦੀ ਲੋੜ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਚੰਗੇ ਗੁਣ ਪੈਦਾ ਕਰ ਲੈ ਬੰਦਿਆ, ਬੰਦਿਆਂ ਵਾਲੀ ਮੱਤ ਪੈਦਾ ਕਰ ਲੈ। ਸਭ ਕੁਝ ਖਤਮ ਹੋ ਜਾਣਾ ਹੈ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਸਭ ਤੋਂ ਵੱਡੀ ਗੱਲ ਗੁਰਬਾਣੀ ਦੱਸਦੀ ਹੈ, ਬੰਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਕੋਈ ਜ਼ਰੂਰੀ ਨਹੀਂ, ਪੈਸਾ ਇਕੱਠਾ ਤਾਂ ਹੋ ਸਕਦਾ, ਇਹ ਜ਼ਰੂਰੀ ਨਹੀਂ ਵੀ ਪੈਸਾ ਤੁਹਾਨੂੰ ਸੁੱਖ ਦੇਵੇ। ਹਾਂ, ਮਹਾਰਾਜ ਕਹਿੰਦੇ, ਸੁੱਖ ਕਦੋਂ ਦੇ ਸਕਦਾ ਹੈ? ਜਦੋਂ ਤੁਹਾਡੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਚੱਲ ਰਹੀ ਹੈ, ਜਦੋਂ ਤੁਹਾਡੇ ਅੰਦਰ ਗੁਰੂ ਦਾ ਗਿਆਨ ਚੱਲ ਰਿਹਾ ਹੈ, ਗੁਰੂ ਦੀ ਸਮਝ ਚੱਲ ਰਹੀ ਹੈ, ਫਿਰ ਤੁਹਾਡਾ ਪੈਸਾ ਤੁਹਾਨੂੰ ਬੁਰੇ ਨਸ਼ੇ ਵੱਲ ਨਹੀਂ ਲੈ ਕੇ ਜਾਵੇਗਾ, ਮਾੜੇ ਸ਼ੌਂਕਾਂ ਵੱਲ ਨਹੀਂ ਲੈ ਕੇ ਜਾਵੇਗਾ।